G K question on Rowlatt Act. ਪ੍ਰਸ਼ਨ ਪਹਿਲਾ, ਰੋਲ ਐਕਟ ਕਦੋਂ ਪਾਸ ਹੋਇਆ? ਉੱਨੀ ਸੌ ਉੱਨੀ। ਪ੍ਰਸ਼ਨ ਦੂਜਾ, ਰੋਲ ਐਕਟ ਦਾ ਅਧਿਕਾਰਤ ਨਾਮ ਕੀ ਸੀ? Anarchical and Revolutionary Crime Act ਉੱਨੀ ਸੌ ਉੱਨੀ। ਪ੍ਰਸ਼ਨ ਤੀਜਾ, ਰੋਲ ਐਕਟ ਕਿਸ ਕਮੇਟੀ ਦੀਆਂ ਸਿਫਾਰਸ਼ਾਂ ਤੇ ਪਾਸ ਕੀਤਾ ਗਿਆ ਸੀ? Sedition Committee, Sir Sidney role Rowlatt ਦੀ ਪ੍ਰਧਾਨਗੀ ਹੇਠ। ਪ੍ਰਸ਼ਨ ਚੌਥਾ, ਰੋਲ ਐਕਟ ਨੂੰ ਆਮ ਤੌਰ ਤੇ ਕੀ ਕਿਹਾ ਜਾਂਦਾ ਸੀ? ਕਾਲਾ ਕਾਨੂੰਨ। ਪ੍ਰਸ਼ਨ ਪੰਜਵਾਂ, ਰੋਲ ਐਕਟ ਨੇ ਬ੍ਰਿਟਿਸ਼ ਸਰਕਾਰ ਨੂੰ ਕਿਹੜੇ ਅਧਿਕਾਰ ਦਿੱਤੇ ਸਨ? ਕਿਸੇ ਵੀ ਵਿਅਕਤੀ ਨੂੰ ਬਿਨਾਂ ਮੁਕੱਦਮਾ ਚਲਾਏ ਗ੍ਰਿਫਤਾਰ ਕਰਨ ਅਤੇ ਜੇਲ੍ਹ ਵਿੱਚ ਬੰਦ ਕਰਨ ਦੇ। ਪ੍ਰਸ਼ਨ ਛੇਵਾਂ, ਰੋਲ ਐਕਟ ਤਹਿਤ ਕਿਸੇ ਵਿਅਕਤੀ ਨੂੰ ਬਿਨਾਂ ਮੁਕੱਦਮਾ ਚਲਾਏ ਕਿੰਨੇ ਸਮੇਂ ਲਈ ਹਿਰਾਸਤ ਵਿੱਚ ਰੱਖਿਆ ਜਾ ਸਕਦਾ ਸੀ? ਦੋ ਸਾਲ। ਪ੍ਰਸ਼ਨ ਸੱਤਵਾਂ, ਮਹਾਤਮਾ ਗਾਂਧੀ ਨੇ ਰੋਲ ਐਕਟ ਵਿਰੁੱਧ ਕਿਹੜੀ ਲਹਿਰ ਸ਼ੁਰੂ ਕੀਤੀ? ਰੌਲਟ ਸਤਿਆਗ੍ਰਹਿ। ਪ੍ਰਸ਼ਨ ਅੱਠਵਾਂ ਪ੍ਰਸ਼ਨ ਅੱਠਵਾਂ ਰੋਲਟ ਸਤਿਆਗ੍ਰਹਿ ਕਦੋਂ ਸ਼ੁਰੂ ਹੋਇਆ?
ਰੌਲਟ ਸੱਤਿਆਗ੍ਰਹਿ।
ਛੇ ਅਪ੍ਰੈਲ ਉੱਨੀ ਸੌ ਉੱਨੀ। ਪ੍ਰਸ਼ਨ ਨੌਵਾਂ, ਰੌਲਟ ਐਕਟ ਦੇ ਵਿਰੋਧ ਕਾਰਨ ਪੰਜਾਬ ਦੇ ਕਿਹੜੇ ਦੋ ਪ੍ਰਮੁੱਖ ਨੇਤਾਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ?
ਡਾਕਟਰ ਸੱਤਿਆਪਾਲ ਅਤੇ ਡਾਕਟਰ ਸੈਫੂਦੀਨ ਕਿਚਲੂ। ਪ੍ਰਸ਼ਨ ਦਸਵਾਂ, ਕਿਹੜੇ ਕਾਂਗਰਸ ਨੇਤਾਵਾਂ ਨੇ ਰੌਲਟ ਐਕਟ ਪਾਸ ਹੋਣ ਤੋਂ ਬਾਅਦ ਇੰਪੀਰੀਅਲ ਲੈਜਿਸਲੇਟਿਵ ਕੌਂਸਲ ਤੋਂ ਅਸਤੀਫਾ ਦੇ ਦਿੱਤਾ ਸੀ? ਮਦਨ ਮੋਹਨ ਮਾਲਵੀਆ, ਮੁਹੰਮਦ ਅਲੀ ਜਿਨਾਹ, ਮਜ਼ਹਰ ਉਲ ਹੱਕ। ਪ੍ਰਸ਼ਨ ਗਿਆਰ੍ਹਵਾਂ, ਰੌਲਟ ਐਕਟ ਦੇ ਵਿਰੋਧ ਵਜੋਂ ਜਲ੍ਹਿਆਂਵਾਲਾ ਬਾਗ ਵਿੱਚ ਕਦੋਂ ਲੋਕ ਇਕੱਠੇ ਹੋਏ ਸਨ? ਤੇਰਾਂ ਅਪ੍ਰੈਲ ਉੱਨੀ ਸੌ ਉੱਨੀ। ਪ੍ਰਸ਼ਨ ਬਾਰ੍ਹਵਾਂ, ਜਲ੍ਹਿਆਂਵਾਲਾ ਬਾਗ ਹੱਤਿਆਕਾਂਡ ਸਮੇਂ ਪੰਜਾਬ ਦਾ ਲੈਫਟੀਨੈਂਟ ਗਵਰਨਰ ਕੌਣ ਸੀ? ਮਾਈਕਲ ਅਡਵਾਇਰ। ਪ੍ਰਸ਼ਨ ਤੇਰ੍ਹਵਾਂ, ਰੌਲਟ ਐਕਟ ਦਾ ਮੁੱਖ ਉਦੇਸ਼ ਕੀ ਸੀ? ਦੇਸ਼ ਵਿੱਚ ਵੱਧ ਰਹੀਆਂ ਰਾਸ਼ਟਰਵਾਦੀ ਅਤੇ ਇਨਕਲਾਬੀ ਗਤੀਵਿਧੀਆਂ ਨੂੰ ਦਬਾਉਣਾ। ਪ੍ਰਸ਼ਨ ਚੌਦ੍ਹਵਾਂ, ਰੌਲਟ ਸੱਤਿਆਗ੍ਰਹਿ ਦੌਰਾਨ ਕਿਹੜੇ ਸ਼ਹਿਰਾਂ ਵਿੱਚ ਹਿੰਸਕ ਪ੍ਰਦਰਸ਼ਨ ਹੋਏ? ਪੰਜਾਬ, ਦਿੱਲੀ ਅਤੇ ਗੁਜਰਾਤ।